ਹੋ ਜਾਂਦਾ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਬੀਬੀ ਹਰਵੰਸ ਕੌਰ ਜੀ ਨੇ ਇਸ ਗੁਰਦੁਆਰੇ ਸਾਹਿਬ ਦੀ ਜਿੰਨੀ ਸੇਵਾ ਕੀਤੀ ਹੈ, ਇਹ ਜਥੇ ਦੀ ਪਾਠਾਂ ਦੀ ਮਾਇਆ ਨਾਲ ਨਹੀਂ ਕੀਤੀ, ਇਹ ਉਗਰਾਹੀ ਕਰਕੇ ਕੀਤੀ ਹੈ। ਜਿਹੜਾ ਹਾਲ ਕਮਰਾ ਬਣਿਆ ਹੈ, ਜਾਂ ਸਾਧ ਸੰਗਤ ਜੀ ਲੰਗਰ ਦਾ ਕਮਰਾ ਬਣਿਆ ਹੈ, ਜਾਂ ਬਰਾਂਡੇ ਬਣੇ ਹੈ, ਜਾਂ ਦੂਸਰੇ ਨਾਲ ਦੇ ਕਮਰੇ ਬਣਾਏ ਜਿਹੜੇ ਸਾਰੇ ਬੀਬੀ ਜੀ ਨੇ ਲੋਕਾਂ ਦੇ ਪੈਸੇ ਜਿਨ੍ਹਾਂ ਜਿਨ੍ਹਾਂ ਨੂੰ ਪ੍ਰੇਮ ਦੇ ਨਾਲ ਬੀਬੀ ਨੂੰ ਅਰਪਣ ਕੀਤੇ ਹੈ, ਉਹ ਸੇਵਾ ਉੱਥੇ ਲੱਗੀ ਹੈ। ਪੰਜ ਕੋਤਰੀਆਂ ਜਿਹੜੀਆਂ ਹੋਈਆਂ ਸਨ, ਉਹਨਾਂ 10,000 ਰੁਪਇਆ ਬਚਿਆ ਸੀ ਸਾਰੀ ਮਾਇਆ ਖਰਚ ਕੇ। ਹਰ ਵਾਰੀ 3,500 ਤੋਂ ਉੱਤੇ ਸਿੰਘਾਂ ਦੇ ਬਸਤਰਾਂ ਤੇ ਲੱਗਦਾ ਰਿਹਾ। ਉਹ ਬਸਤਰਾਂ ਦੇ ਵਿੱਚੋਂ ਖਰਚ ਕੱਢ ਕੇ ਬੀਬੀ ਜੀ ਹੁਣੀ ਜਿੰਨਾ ਮਾਇਆ ਬਚੀ ਸੀ 10,000 ਰੁਪਇਆ ਸੀ, ਉਹਦੇ ਨਾਲ ਪੰਜ ਕੋਤਰੀਆਂ ਤੋਂ ਬਾਅਦ 3,000 ਤੋਂ ਰੁਪਈਆ ਉੱਤੇ ਲੱਗਦਾ ਰਿਹਾ। ਹਰ ਵਾਰੀ ਬਸਤਰ ਬਣਾ ਕੇ ਦਿੰਦੇ ਰਹੇ ਹੈ। ਉਸ ਮਾਇਆ ਦੇ ਨਾਲ ਯਾਤਰਾ ਹਜ਼ੂਰ ਸਾਹਿਬ ਦੀ, ਪਟਨਾ ਸਾਹਿਬ ਦੀ ਅਤੇ ਸਾਰਿਆਂ ਤਖਤਾਂ ਦੀ ਬੀਬੀ ਨੂੰ ਕਰਾਉਣਾ ਕੀਤੀ ਹੈ। ਇੱਕ ਮਾਇਆ ਦਾ ਪੈਸਾ ਵੀ ਸਿੰਘਾਂ ਦੀ ਜਿਹੜੀ ਪਾਠਾਂ ਦੀ ਮਾਇਆ ਬੀਬੀ ਨੂੰ ਹੁਣ ਤੱਕ ਨਹੀਂ ਰੱਖੀ। ਇਸ ਹਿਸਾਬ ਦੇ ਅਨੁਸਾਰ ਬੀਬੀ ਦੀ ਸਗੋਂ ਜਿਹੜੀ ਸੰਗਤ ਵੱਲੋਂ ਉਗਰਾਹੀ ਆਉਂਦੀ ਸੀ ਉਹਦੇ ਵਿੱਚੋਂ ਸੇਵਾ ਕਰਦੇ ਰਹੇ ਹੈ। ਹੁਣ ਜਿਹੜਾ ਘਿਓ ਵੀ ਪੈਂਦਾ ਰਿਹਾ, ਇਹ ਬੀਬੀ ਜੀ ਲੰਗਰ ਵਾਲਿਆਂ ਦੀ ਉਗਰਾਹੀ ਵਿੱਚੋਂ ਪਾਉਂਦੇ ਰਹਿੰਦੇ ਹਨਗੇ। ਇੱਥੋਂ ਤੱਕ ਬੀਬੀ ਉਹਨਾਂ ਦਾ ਨਿਯਮ ਹੈ ਕਿ ਬੀਬੀ ਉਹਨੀ ਮਾਇਆ ਜਿਹੜੀ ਪਾਠਾਂ ਦੀ ਹੈ ਉਹ ਸੰਗਤ ਦੀ ਸੇਵਾ 'ਚ ਖਰਚਣ ਤੋਂ ਬਗੈਰ ਹੁਣ ਤੱਕ ਕਿਤੇ ਨਹੀਂ ਖਰਚੀ। ਏਡੀ ਉਹਨਾਂ ਦੀ ਕੁਰਬਾਨੀ ਹੈ। ਅਤੇ ਹੁਣ ਜਿਹੜੀ ਮਾਇਆ ਸੀ 1400 ਰੁਪਇਆ ਦਾਸ ਦੇ ਪਾਸ ਲਿਆ ਕੇ ਉਹਨਾਂ ਨੇ ਕਮਰੇ 'ਚ ਰੱਖਤਾ ਕਿ 1400 ਰੁਪਇਆ ਇਹ ਇੱਕੀ ਦੇ ਪਾਠਾਂ ਦੀ ਸਾਰੀ ਆਮਦਨ ਇਹ ਤੁਸੀਂ ਸਾਂਭੋ। ਮੈਂ ਕਿਹਾ ਬੀਬੀ ਅਸੀਂ ਤਾਂ ਅੱਗੇ ਨਹੀਂ ਕਦੇ ਲਈ। ਕਹਿੰਦੇ ਅੱਗੇ ਮੈਂ ਵੀ ਨਹੀਂ ਰੱਖੀ। ਉਹ ਸਾਰੀ ਪਾਠਾਂ ਦੀ ਮਾਇਆ ਬਸਤਰਾਂ ਤੇ ਚੌਹਾਂ ਤਖਤਾਂ ਦੀ ਯਾਤਰਾ ਤੇ ਖਰਚ ਹੋ ਗਈ ਹੈ। ਇਹ ਬਚਨ ਕੀਤਾ ਉਹਨਾਂ ਨੇ। ਤੇ ਇਸ ਮਾਇਆ ਨੂੰ ਮੈਂ ਪਾਠਾਂ ਦੀ ਨੂੰ ਅੱਗੇ ਨਹੀਂ ਕਦੇ ਵਰਤਿਆ। ਇਹ ਸੁਣ ਕਰਕੇ ਮੈਂ ਬੀਬੀ ਨੂੰ ਕਿਹਾ ਕਿ ਬੀਬੀ ਜੀ ਅਸੀਂ ਇਸ ਪਾਠਾਂ ਦੀ ਮਾਇਆ ਨੂੰ ਨਹੀਂ ਲੈਣਾ ਚਾਹੁੰਦੇ। ਇਹ ਜਿਹੜਾ ਗੁਰਦੁਆਰੇ ਸਾਹਿਬ ਦਾ ਕਮਰਾ ਇੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਨਿਵਾਸ ਵਾਲਾ ਬਣਾਉਣਾ, ਉਹਦੇ ਤੇ ਮਾਇਆ ਖਰਚ ਦਿਓ। ਜਦੋਂ ਇਹ ਬੇਨਤੀ ਕੀਤੀ ਬੀਬੀ ਉਹਨਾਂ ਨੂੰ, ਉਸ ਵੇਲੇ ਬੀਬੀ ਨੇ ਮੱਲੋ ਮੱਲੀ ਫੇਰ ਵੀ 700 ਰੁਪਇਆ ਕਹਿਣ ਲੱਗੀ, ਤੁਸੀਂ ਭਿੰਡਰਾਂ ਦਾ ਜੋੜ ਮੇਲਾ ਕਰਨਾ ਹੈ, ਉੱਥੇ ਤੁਹਾਡੇ ਸਿਰ ਖਰਚ ਹੋ ਜਾਂਦਾ ਹੈ, ਉਹਦੇ ਵਾਸਤੇ ਇੱਥੋਂ ਹੀ ਘਿਓ ਤੇ ਖੰਡ ਦਾ ਇੰਤਜ਼ਾਮ ਕਰ ਲਓ। ਉਹ ਮਾਈ ਝਾਈ ਦੇ ਤਾਈਂ 700 ਰੁਪਇਆ ਬੀਬੀ ਉਹਨਾਂ ਨੇ ਦਿੱਤਾ ਤੇ ਉਸ ਦੇ ਕਰਕੇ ਉਹਦੇ ਚੋਂ ਖੰਡ ਲਿਆਉਣੀ ਹੈ ਉਹ ਜੋੜ ਮੇਲੇ ਵਾਸਤੇ ਅਤੇ ਘਿਓ ਉੱਥੋਂ ਅੰਮ੍ਰਿਤਸਰ ਤੋਂ 3-4 ਪੀਪੇ ਆਵੇਗਾ। ਇਸ ਪ੍ਰਕਾਰ ਖਰਚ ਹੋਇਆ ਹੈ। ਬਾਕੀ ਬਦੋ ਬਦੀ 700 ਰੁਪਈਆ ਜਿਹੜਾ ਸੀ ਉਹ ਕੱਲ੍ਹ ਅਰਦਾਸ ਹੋਇਆ ਹੈ, ਉਸੇ 1400 ਚੋਂ ਕਮਰੇ ਵਾਸਤੇ ਦਿੱਤਾ ਹੈ। ਕਿਉਂ ਬੀਬੀ ਉਹਨੀ ਕਦੇ ਕਿਸੇ ਪਾਠੀ ਦੀ ਮਾਇਆ ਨਹੀਂ ਰੱਖਦੇ ਅਤੇ ਕਿਸੇ ਪ੍ਰਕਾਰ ਕੋਈ ਪਾਠ ਵਾਲੇ ਦੀ ਕੋਈ ਖਿਆਲ ਹੋਵੇ ਮੇਰੀ ਮਾਇਆ ਸ਼ਾਇਦ ਬੀਬੀ ਵਰਤ ਕੇ ਕਮਰੇ ਬਣਾਉਂਦੀ ਹੋਊ, ਇਹਨਾਂ ਸਚਾਈ 'ਚ ਰਹਿੰਦੇ ਹੈ। ਇੱਕ ਹੀ ਬਸਤਰ ਬਣਾਉਣ ਵਾਸਤੇ ਮਾਇਆ ਦਿੰਦੇ ਸਨ, ਉਸ ਮਾਇਆ ਨੂੰ ਬਸਤਰਾਂ ਵਾਲੀ ਨੂੰ ਅਸੀਂ ਇੱਥੇ ਕਮਰੇ ਤੇ ਕਹਿਤਾ ਬੀਬੀ 700 ਰੁਪਏ ਉੱਥੇ ਲਾ ਲਓ, ਬਸਤਰ ਅਸੀਂ ਅੰਮ੍ਰਿਤਸਰੋਂ ਸਾਰੇ ਜਥੇ ਦੇ ਬਣਾ ਕੇ ਲਿਆਏ ਹਾਂ। ਇਸ ਪ੍ਰਕਾਰ ਦਿਆਨਤਦਾਰੀ ਨਾਲ ਬੀਬੀ ਨੂੰ ਸੇਵਾ ਕਰ ਰਹੇ ਨਿਸ਼ਕਪਟਤਾ ਨਾਲ, ਕੋਈ ਆਦਮੀ ਕਿਸੇ ਪ੍ਰਕਾਰ ਦੀ ਸ਼ੰਕਾ ਨਾ ਕਰੇ। ਬੀਬੀ ਹੁਣ ਕਰੇ ਕਿਸੇ ਇਹ ਪਾਠ ਦੀ ਮਾਇਆ ਦਾ ਜਿਹੜਾ ਖਰਚਾ ਉਹ ਆਪਦੇ ਪੱਲੇ ਨਹੀਂ ਪਾਇਆ, ਇੰਨਾ ਸਚਾਈ ਨਾਲ ਸੇਵਾ ਨਿਭਾ ਰਹੇ ਹੈ। ਜਿਹੜਾ ਕੋਈ ਸ਼ੰਕਾ ਕਰੂ ਗੁਰੂ ਕਾ ਬੇਨਦਾਰ ਆਪੇ ਹੋਊਗਾ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ।
ਸ੍ਰੀ Guru_Nanak_Dev ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਅੰਤਰਯਾਮੀ ਇੱਕ ਇਲਾਕੇ ਦੇ ਵਿੱਚ ਗਏ ਹੈ। ਉੱਥੇ ਭੂਮੀਆਂ ਚੋਰ ਸੀ, ਬੜਾ ਧਾੜਵੀ ਰਹਿੰਦਾ। ਉਹਦਾ ਸੁਭਾਅ ਸੀ ਬੜੀ ਭਾਰੀ ਚੋਰੀ ਕਰਿਆ ਕਰਦਾ। ਉਹ ਚੋਰੀ ਕਰਦੇ ਨੂੰ ਵੇਖ ਕਰਕੇ ਉੱਥੋਂ ਲੋਕਾਂ ਨੇ ਕਿਹਾ ਕਿ ਮਹਾਰਾਜ ਬੜਾ ਧਾੜਵੀ ਹੈ, ਇਹ ਹਟਦਾ ਨਹੀਂ, ਚੋਰੀ ਨਹੀਂ ਛੱਡਦਾ। ਗੁਰੂ ਮਹਾਰਾਜ ਸਾਹਿਬ ਦੇ ਪਾਸ ਉਹਨੂੰ ਲੈ ਕੇ ਆਏ। ਗਰੀਬ ਨਵਾਜ ਨੇ ਕਿਹਾ ਵੀ ਚੋਰੀ ਛੱਡ ਦੇ ਤਾਂ ਸਿੱਖ ਬਣਾਵਾਂਗੇ। ਇਹ ਕਹਿਣ ਲੱਗਾ, ਮਹਾਰਾਜ ਮੈਨੂੰ ਆਦਤ ਹੈ ਚੋਰੀ ਕਰਨ ਦੀ, ਚੋਰੀ ਛੁੱਟਦੀ ਨਹੀਂ। ਮਹਾਰਾਜ ਕਹਿੰਦੇ ਚੰਗਾ, ਤੇਰੀ ਚੋਰੀ ਛਡਾਉਣ ਦਾ ਅਸੀਂ ਯਤਨ ਕਰਦੇ ਹਾਂ, ਤੂੰ ਐਂ ਕਰਿਆ ਕਰ, ਇੱਕ ਤਾਂ ਆਪਦੇ ਵਾਸਤੇ ਚੋਰੀ ਨਾ ਕਰਿਆ ਕਰ, ਇੱਕ ਇਹ ਬਚਨ ਮੰਨ, ਇੱਕ ਲੂਣ ਖਾ ਕੇ ਹਰਾਮ ਨਾ ਕਰਿਆ ਕਰ, ਦੋ ਤੇ ਤੀਜਾ ਗਰੀਬ ਮਾਰ ਨਾ ਕਰਿਆ ਕਰ, ਤੇ ਚੌਥਾ ਸੱਚ ਬੋਲਿਆ ਕਰ। ਇਹ ਚੋਰੀ ਛੁਡਾਉਣ ਦਾ ਯਤਨ ਗੁਰੂ ਸਾਹਿਬ ਨੇ ਉਹਦਾ ਕੀਤਾ। ਇਸ ਨੇ ਇਹ ਗੁਰੂ ਸਾਹਿਬ ਦੇ ਬਚਨ ਮੰਨ ਲਏ, ਕਹਿੰਦਾ ਚੰਗਾ ਮੈਂ ਸੱਚ ਬੋਲੂੰ ਤੇ ਆਪਦੇ ਵਾਸਤੇ ਨਹੀਂ ਚੋਰੀ ਕਰੂੰ, ਤੇ ਇਸੇ ਪ੍ਰਕਾਰ ਸੱਚੇ ਪਾਤਸ਼ਾਹ ਮੈਂ ਗਰੀਬ ਮਾਰ ਨਹੀਂ ਕਰਾਂਗਾ ਤੇ ਲੂਣ ਖਾ ਕੇ ਹਰਾਮ ਨਹੀਂ ਕਰਾਂਗਾ। ਇਹ ਗੁਰੂ ਸਾਹਿਬ ਦਾ ਬਚਨ ਮੰਨ ਕੇ ਭੂਮੀਆਂ ਰਹਿਣ ਲੱਗ ਗਿਆ। ਇੱਕ ਦਿਨ ਉਹ ਚੋਰੀ ਦੀ ਲਲਕ ਅਨੁਸਾਰ ਇੱਛਾ ਹੋਈ ਵੀ ਚੋਰੀ ਕਰੀਏ, ਫਿਰ ਸਤਿਗੁਰੂ ਦੇ ਬਚਨ ਚੇਤੇ ਆਏ।
ਇੱਕ ਗਰੀਬ ਨੇ ਆ ਕੇ ਕਿਹਾ ਕਿ ਮੇਰੇ ਘਰ ਵਿੱਚ ਲੜਕੀ ਦਾ ਮੈਂ ਦਾਨ ਕਰਨਾ ਹੈ, ਮੇਰੇ 'ਚ ਹਿੰਮਤ ਨਹੀਂ, ਇਹਨੇ ਕਿਹਾ 500 ਰੁਪਈਆ ਮੇਰੇ ਕੋਲ ਹੋਵੇ ਤੇ ਮੈਂ ਆਪਣੀ ਲੜਕੀ ਜਿਹੜੀ ਹੈ ਉਹਦੀ ਸ਼ਾਦੀ ਕਰ ਦਿਆਂ। ਸੁਣ ਕੇ ਭੂਮੀਆਂ ਕਹਿੰਦਾ ਚੰਗਾ, ਮੈਂ ਤੇਰਾ ਇੰਤਜ਼ਾਮ ਕਰਾਂਗਾ। ਜਿਸ ਵੇਲੇ ਇੰਤਜ਼ਾਮ ਕਰਨ ਵਾਸਤੇ ਇਹਨੂੰ ਸੋਚਿਆ ਵੀ ਹੁਣ ਚੋਰੀ ਕਿਵੇਂ ਕਰੀਏ, ਗੁਰੂ ਸਾਹਿਬ ਦਾ ਹੁਕਮ ਹੈ ਸੱਚ ਬੋਲਣ ਦਾ, ਤੇ ਝੂਠ ਬੋਲੇ ਬਿਨਾਂ ਚੋਰੀ ਹੋਣੀ ਨਹੀਂ। ਉਸ ਵੇਲੇ ਸਾਧ ਸੰਗਤ ਜੀ ਇਹਨ ਪਾਤਸ਼ਾਹੀ ਲਿਬਾਸ ਪਹਿਰ ਲਿਆ ਤੇ ਲਿਬਾਸ ਪਹਿਰ ਕੇ ਪਾਤਸ਼ਾਹ ਦੇ ਘਰ ਨੂੰ ਚੱਲਿਆ। ਜਿਸ ਵੇਲੇ ਪਾਤਸ਼ਾਹ ਦੇ ਘਰ ਨੂੰ ਚੱਲਿਆ, ਪਹਿਰੇਦਾਰਾਂ ਨੇ ਪੁੱਛਿਆ ਕੌਣ ਹੈ ਰਾਤ ਪਈ ਤੋਂ? ਕਹਿੰਦਾ ਚੋਰ। ਉਹਨਾਂ ਨੇ ਸੋਚਿਆ ਵੀ ਇਹ ਕੋਈ ਪਾਤਸ਼ਾਹੀ ਮਲਾਪੀ ਆਦਮੀ ਹੈ ਤੇ ਚੋਰ ਕਹਿੰਦਾ ਇਹ ਲੰਘ ਜਾਣ ਤੋਂ ਸਾਰੀਆਂ ਡਿਊਟੀਆਂ ਲੰਘ ਗਿਆ। ਇਸ ਪ੍ਰਕਾਰ ਸਾਹਿਬ ਸਿੰਘ ਜੀ ਜਾਂਦਾ ਜਾਂਦਾ ਉਹ ਉਸ ਪਾਤਸ਼ਾਹ ਦੇ ਖਜ਼ਾਨੇ ਵਾਲੀ ਥਾਂ ਚਲਿਆ ਗਿਆ। ਜਾ ਕੇ ਉਸ ਨੇ ਖਜ਼ਾਨਾ ਭੰਨਿਆ। ਖਜ਼ਾਨਾ ਭੰਨ ਕੇ ਜਿੰਨੀ ਕੁ ਲੋੜ ਸੀ ਮਾਇਆ ਦੀ ਓਨੀ ਇਕੱਠੀ ਕਰ ਲਈ ਤੇ ਇਕੱਠੀ ਕਰਕੇ ਪੰਡ ਬੰਨ੍ਹ ਲਈ। ਕਹਿੰਦੇ ਪਾਤਸ਼ਾਹ ਦੇ ਘਰ ਆਏ ਹਾਂ, ਕੁਛ ਖਾਣਾ ਵੀ ਚਾਹੀਦਾ। ਇਸ ਖਿਆਲ ਨੂੰ ਲੈ ਕੇ ਲੋਭ ਲਹਿਰ ਹਲਕਾਇਆ। ਭਾਈ ਗੁਰਦਾਸ ਜੀ ਨੇ ਕਿਹਾ ਲੂਣ ਹਾਂਡਾ ਫੜਿਆ। ਚੋਰ ਗਿਆ ਕਰਸਾਹ ਦੇ ਜਾਂ ਅੰਦਰ ਵੜਿਆ, ਕੁੰਜਾ ਉੱਚਾ ਭਾਲਦਾ ਚੌਬਾਰੇ ਚੜ੍ਹਿਆ ਤੇ ਇਸ ਪ੍ਰਕਾਰ ਅਗਲਾਈ ਪੰਡ ਬੰਨ੍ਹ ਲੋਹ, ਇਸ ਪ੍ਰਕਾਰ ਲੋਭ ਲਹਿਰ ਹਲਕਾਇਆ, ਲੂਣ ਹਾਂਡਾ ਫੜਿਆ ਲੂਣ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਨੇ ਕਿਸ ਕੱਖ ਨਾ ਖੜਿਆ, ਕੋਈ ਚੀਜ਼ ਨਾ ਲਈ, ਸਭ ਕੁਝ ਉੱਥੇ ਛੱਡ ਆਇਆ। ਰਾਜੇ ਨੇ ਸਵੇਰੇ ਪੁੱਛਿਆ ਲੋਕਾਂ ਨੂੰ, ਚੋਰਾਂ ਨੂੰ, ਬਦਮਾਸ਼ਾਂ ਨੂੰ ਕੁੱਟ ਪਈ। ਉਸ ਵੇਲੇ ਕਿਹਾ ਗਰੀਬ ਮਾਰ ਨਹੀਂ ਕਰਾਉਣੀ ਚਾਹੀਦੀ। ਜਾ ਕੇ ਪੇਸ਼ ਹੋ ਗਿਆ। ਕਹਿੰਦੇ ਵੀ ਚੋਰੀ ਪਾਤਸ਼ਾਹ ਤੇਰੀ ਮੈਂ ਕੀਤੀ ਹੈ। ਕਹਿੰਦਾ ਲੁਕਿਆ ਕਿਉਂ ਨਹੀਂ? ਕਹਿੰਦੇ ਗੁਰੂ ਸਾਹਿਬ ਦਾ ਮੇਰੇ ਦਾ ਹੁਕਮ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ। ਮੈਂ ਤੇਰੇ ਘਰ ਚੂਰਨ ਥੋੜ੍ਹਾ ਜਿਹਾ ਮੂੰਹ 'ਚ ਪਾ ਲਿਆ ਸੀ, ਉਹਦੇ 'ਚ ਸੀ ਲੂਣ, ਇਸ ਕਰਕੇ ਰੱਤੀ ਕੁ ਲੂਣ ਵਿੱਚ ਖਾਣੇ ਕਰਕੇ ਮੈਂ ਨਹੀਂ ਲਗਿਆ ਕੁਛ। ਫਿਰ ਉਸ ਵੇਲੇ ਪਾਤਸ਼ਾਹ ਨੂੰ ਵਜ਼ੀਰ ਬਣਾ ਲਿਆ। ਵਜ਼ੀਰ ਬਣ ਕੇ ਫਿਰ ਸਿੱਖੀ ਦਾ ਪ੍ਰਚਾਰ ਕਰਨ ਲੱਗਾ। ਉਸ ਵੇਲੇ ਗੁਰੂ ਸਾਹਿਬ ਨੇ ਉਹਨੂੰ ਭੂਮੀਆਂ ਨੂੰ ਚੋਰੀ ਛਡਾ ਕੇ ਉਪਦੇਸ਼ ਬਖਸ਼ਿਆ ਸੀ। ਇਹ ਰਾਜੇ ਦੇ ਘਰ ਪੁੱਤਰ ਨਹੀਂ ਸੀ ਹੁੰਦਾ। ਪੁੱਤਰ ਹੋਣ ਵਾਸਤੇ ਇਹਨਾਂ ਸੰਗਤ 'ਚ ਅਰਦਾਸ ਕਰਾਈ, ਇਹ ਲੜਕੀ ਪੈਦਾ ਹੋਈ। ਸ੍ਰੀ Guru_Nanak_Dev ਮਹਾਰਾਜ ਸਾਹਿਬ ਸੰਤ ਮਸਤੂਆਣੇ ਵਾਲੇ ਬਚਨ ਸੁਣਾਉਂਦੇ ਸਨ ਕਿ ਵਿਚਰਦੇ ਜਿੱਥੇ ਮਸਤੂਆਣਾ ਗੁਰਦੁਆਰਾ ਹੈ, ਪਹਿਲਾਂ ਸੰਤਾਂ ਨੇ ਆਪ ਬਣਾਇਆ ਹੋਇਆ, ਇੱਥੇ ਸ੍ਰੀ Guru_Nanak_Dev ਸਾਹਿਬ ਬੀਆਬਾਨ 'ਚ ਬੈਠੇ ਸਨ। ਤੇ ਉਹ ਲੜਕੇ ਦੀ ਸ਼ਾਦੀ ਦਾ ਵਕਤ ਸੀ। ਲੜਕੇ ਦੀ ਕਿਸੇ ਦੀ ਰਾਜੇ ਦੀ ਲੜਕੀ ਨਾਲ ਮੰਗਿਆ ਗਿਆ। ਚੁਗਲਾ ਨੇ ਕਹਿ ਦਿੱਤਾ ਵੀ ਇਹ ਤਾਂ ਲੜਕੀ ਆ ਰਹੀ ਹੈ ਵਿਆਹੁਣ ਵਾਸਤੇ।
ਰਸਤੇ ਵਿੱਚ ਕਹਿੰਦੇ ਸ਼ਿਕਾਰ ਨਿਕਲਿਆ। ਇਹ ਰਾਜਪੁੱਤਰ ਨੇ ਉਸ ਵੇਲੇ ਜਿਹੜਾ ਰਾਜੇ ਪੁੱਤਰ ਦੇ ਲਿਬਾਸ 'ਚ ਸੀ ਲੜਕੀ, ਇਹ ਗਿਆ ਜਦੋਂ ਬਣ ਵਿੱਚ ਹਰਨ ਦੇ ਮਗਰ, ਹਰਨ ਤਾਂ ਅਲੋਪ ਹੋ ਗਿਆ। ਅੱਗੇ ਗੁਰੂ ਨਾਨਕ ਸਾਹਿਬ ਤੇ ਬਾਲਾ ਮਰਦਾਨਾ ਬੈਠੇ ਵੇਖੇ, ਜਾ ਕੇ ਮੱਥਾ ਟੇਕਿਆ, ਮਹਾਰਾਜ ਨੇ ਆ ਕਿਹਾ ਬਾਲਕ, ਇਉਂ ਮਹਾਰਾਜ ਬਚਨ ਕਹਿਣ ਨਾਲ ਲੜਕੀ ਤੋਂ ਨਾਰੀ ਤੋਂ ਜੋ ਪੁਰਖ ਕਰਾਵੈ, ਇਉਂ ਇਸਤਰੀ ਜਾਮੇ ਤੋਂ ਇਹ ਪੁਰਖ ਦਾ ਜਾਮਾ ਇਹਦਾ ਹੋ ਗਿਆ। ਇਸ ਤਰ੍ਹਾਂ ਗੁਰੂ ਸਾਹਿਬ ਦਾ ਸੰਗਤ ਦੀ ਅਰਦਾਸ ਪੂਰੀ ਕਰਾ ਕੇ ਉਹ ਬੱਚਾ ਦਾ ਰੂਪ ਬਣਾ ਦਿੱਤਾ। ਅਤੇ ਉੱਥੇ ਚੁਗਲਾਂ ਨੂੰ ਜਦੋਂ ਜਾ ਕੇ ਬਰੀਕ ਪੁਸ਼ਾਕ ਪਹਿਰਾ ਕੇ ਵੇਖਿਆ ਤੇ ਉਸ ਰਾਜੇ ਦੇ ਜਮਾਈ ਨੂੰ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਵੇਖ ਕੇ। ਇਸ ਪ੍ਰਕਾਰ ਭੂਮੀਆਂ ਜਿਹੜਾ ਚੋਰ ਸੀ ਚੋਰੀ ਛੱਡ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ ਤੇ ਫਿਰ ਰਾਜੇ ਦਾ ਵਜ਼ੀਰ ਬਣ ਕੇ ਪਰਉਪਕਾਰ ਦੇ ਕੰਮ ਕਰਦਾ ਰਿਹਾ ਸੀ। ਉਹਨੂੰ ਉਪਦੇਸ਼ ਉਸ ਵਕਤ ਪਹਿਲਾਂ ਮਹਾਰਾਜ ਨੇ ਬਖਸ਼ਿਆ ਸੀ ਚੋਰੀ ਛਡਾਉਣ ਵਾਸਤੇ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ, ਚੋਰ ਸਲਾਹੇ ਚੀਤ ਨਾ ਭੀਜੈ। ਹੇ ਭਾਈ, ਜੇ ਚੋਰ ਸਿਫਤ ਕਰੇ ਨਾ ਕਿਸੇ ਆਦਮੀ ਦੀ ਜਿਹਦੀ ਚੋਰੀ ਕੀਤੀ ਹੈ, ਉਹਦੀ ਸਿਫਤ ਕਰੇ ਜੀ ਇਹ ਤਾਂ ਬੜਾ ਸਰਦਾਰ ਹੈ, ਬੜਾ ਰਹੀਸ ਹੈ, ਬੜਾ ਦਾਨੀ ਹੈ, ਬੜਾ ਨਰਮ ਸੁਭਾਅ ਵਾਲਾ ਹੈ, ਇਹ ਛੱਡ ਦਿੰਦਾ। ਕਿਉਂ ਚੋਰ ਦੇ ਉੱਤੇ ਸਿਫਤ ਸੁਣ ਕੇ ਜਿਹਦੀ ਚੋਰੀ ਕੀਤੀ ਉਹਦਾ ਚਿੱਤ ਨਹੀਂ ਭਿੱਜਦਾ, ਮੰਨਦਾ ਨਹੀਂ ਚਿੱਤ ਕੇ ਚੋਰੀ ਨਹੀਂ ਇਹਨੇ ਕੀਤੀ, ਚੱਲ ਛੱਡ ਦਈਏ ਇਸਨੂੰ।
ਜੇ ਬਦੀ ਕਰੇ ਤਾਂ ਤਸੂ ਨਾ ਛੀਜੈ।
ਤੇ ਜੇ ਕਹੇ ਜੀ ਬੜਾ ਇਹ ਆਪਣੇ ਜ਼ਾਲਮ ਆਦਮੀ ਹੈ, ਮੱਲੋ ਮੱਲੀ ਪਕੜ ਕੇ ਜੀਆਂ ਨੂੰ ਕੁੱਟਦਾ ਹੈ, ਤੇ ਇਹੋ ਜੇ ਬਦਨਾਮੀ ਕਰੇ ਤਾਂ ਉਹਦਾ ਕੁਛ ਜਿਸ ਦੀ ਚੋਰੀ ਕੀਤੀ ਉਹਦਾ ਸ਼ਹੀਦਾ ਨਹੀਂ, ਨਾਸ ਨਹੀਂ ਹੁੰਦਾ ਉਸ ਰਾਜੇ ਦਾ, ਪਾਤਸ਼ਾਹ ਦਾ।
ਚੋਰ ਕੀ ਹਮ ਭਰੇ ਨਾ ਕੋਇ।
ਕਿਉਂ ਜਿਹੜਾ ਚੋਰ ਆਦਮੀ ਹੈ ਉਹਦੀ ਹਮਾਇਤ ਨਹੀਂ ਕੋਈ ਭਰਦਾ ਕਿ ਚੋਰ ਚੰਗਾ ਨੇਕ ਹੈ।
ਚੋਰ ਕੀਆ ਚੰਗਾ ਕਿਉ ਹੋਏ।
ਜਿਹੜਾ ਚੋਰ ਕੰਮ ਕਰੇ ਉਹਦਾ ਚੰਗਾ ਕੰਮ ਤਾਂ ਇੰਨਾ ਹੁੰਦਾ, ਚੋਰ ਦਾ ਕੀਤਾ ਹੋਇਆ ਚੋਰੀ ਹੁੰਦੀ ਹੈ ਅਖੀਰ।
ਸੁਣ ਮਨ ਅੰਧੇ ਕੁੱਤੇ ਕੂੜਿਆਰ।
ਆਪਣੇ ਮਨ ਨੂੰ ਸਿੱਖਿਆ ਦੇਈਏ, ਹੇ ਭਾਈ ਮਨਾ, ਹੇ ਅਗਿਆਨੀਆਂ ਨਿਆ, ਹੇ ਕੁੱਤੇ ਲੋਭੀਆ, ਹੇ ਕੂੜਿਆਰ ਝੂਠ ਬੋਲਣ ਵਾਲਿਆ, ਸੁਣ ਸਾਡੀ ਸਿੱਖਿਆ।
ਬਿਨ ਬੋਲੇ ਬੂਝੀਐ ਸਚਿਆਰ।
ਸੱਚਾ ਪਰਮੇਸ਼ਰ ਜੋ ਹੈ ਸੱਚ ਦੀ ਪ੍ਰਾਪਤੀ ਕਰਾਉਣ ਵਾਲਾ, ਉਹ ਬਿਨਾਂ ਬੋਲੇ ਤੋਂ ਸਾਰਿਆਂ ਦੇ ਦਿਲ ਦੀ ਬੁੱਝਦਾ ਹੈ, ਸਮਝਦਾ ਹੈ। ਐਸਾ ਉਹ ਸਚਾਈ ਵਾਲਾ ਪਰਮੇਸ਼ਰ ਹੈ। ਜੇ ਉਹਦੇ ਅੱਗੇ ਬੂਹੇ 'ਚ ਦਰ 'ਚ ਦਰਗਾਹ ਸੱਚਾ ਹੋਣਾ ਚਾਹੁੰਦਾ ਹੈ ਤਾਂ ਉਹ ਬਿਨਾਂ ਬੋਲੇ ਤੋਂ ਸਮਝਦਾ, ਅੰਤਰਜਾਮੀ ਜਾਣ ਲੈ ਉਸਦੇ ਤਾਈਂ, ਫਿਰ ਸਚਾਈ ਵਾਲਾ ਤੂੰ ਸੱਚ ਦੀ ਪ੍ਰਾਪਤੀ ਵਾਲਾ ਹੋਵੇਂਗਾ।
ਰਹਾਉ। ਚੋਰ ਸੁਆਲਿਓ ਚੋਰ ਸਿਆਣਾ।
ਜੇ ਕਰਕੇ ਭਾਈ ਚੋਰ ਹੋਵੇ ਸਵਾਲਿਓ ਸੁੰਦਰ ਰੂਪ ਵਾਲਾ ਹੋਵੇ, ਬੜਾ ਸੋਹਣਾ ਸਰੂਪ ਹੋਵੇ ਚੋਰ ਦਾ, ਤੇ ਚੋਰ ਨੂੰ ਸੋਹਣਾ ਜਾਣ ਕੇ ਛੱਡ ਨਹੀਂ ਦੇਈਦਾ ਵੀ ਬੜਾ ਗੋਰੇ ਰੰਗ ਵਾਲਾ, ਚੱਲ ਚੋਰ ਨੂੰ ਛੱਡ ਦਿਓ। ਚੋਰ ਸਿਆਣਾ, ਜੇ ਚੋਰ ਸਿਆਣਾ ਸ਼ਾਸਤਰ ਗਿਆਨੀ ਹੋਵੇ, ਵਿੱਦਿਆ ਪੜ੍ਹਿਆ ਹੋਵੇ ਤੇ ਚੋਰੀ ਦੀ ਆਦਤ ਹੋਵੇ, ਫੇਰ ਵੀ ਚੋਰ ਨੂੰ ਛੱਡਿਆ ਨਹੀਂ ਜਾ ਸਕਦਾ।
ਖੋਟੇ ਕਾ ਮੁੱਲ ਏਕ ਦੁਗਾਣਾ।
ਜਿਵੇਂ ਖੋਟੇ ਰੁਪਈਏ ਦਾ ਮੁੱਲ ਇੱਕ ਇਹ ਹੁੰਦਾ ਹੈ ਕਿ ਦੋ ਗਿਣ ਕੇ ਕਰ ਦਈਏ, ਤੋੜ ਕੇ ਨਾ ਵਿਚਾਰਿਓ ਦੋ ਟੁਕੜੇ ਕਰ ਦਈਦਾ ਰੁਪਈਆ, ਜਿਹੜਾ ਖੋਟਾ ਰੁਪਈਆ ਭੰਨ ਦਿੰਦੇ ਹੈ। ਇਸੇ ਪ੍ਰਕਾਰ ਖੋਟੇ ਆਦਮੀ ਦਾ ਮੁੱਲ ਇੱਕ ਦੁਗਾਣਾ, ਦੋ ਗੋਲੀਆਂ ਜੋੜ ਕੇ ਇਕੱਠੀਆਂ ਜੁੜਤ ਮਾਰ ਦਈਏ, ਇਹ ਖੋਟੇ ਦਾ ਮੁੱਲ ਹੈ। ਅਸਲੀ ਮੁੱਲ ਹੈ ਕਿ ਉਹਨੂੰ ਮਾਰ ਦੇਣਾ ਚਾਹੀਦਾ ਇਹੋ ਜਿਹੇ ਆਦਮੀ ਨੂੰ, ਹੋਰਨਾਂ ਨੂੰ ਖੋਟਿਆਈ ਨਾ ਸਿਖਾਵੇ। ਦੁਗਾਣਾ ਪਾਵੇ ਇਕੱਠੀ ਗੋਲੀਆਂ ਜੋੜ ਕੇ। ਇਸੇ ਪ੍ਰਕਾਰ
ਖੋਟੇ ਕਾ ਮੁੱਲ ਏਕ ਦੁਗਾਣਾ।
ਜਿਹੜੇ ਖੋਟੇ ਪੁਰਖ ਹਨਗੇ ਉਹਨਾਂ ਦਾ ਮੁੱਲ ਇੱਕ ਹੈ, ਦੋ ਗਿਣ ਕੇ ਜੰਮਣ ਤੇ ਮਰਨ ਉਹਨਾਂ ਨੂੰ ਪਿਆ ਹੀ ਰਹਿੰਦਾ ਹੈ। ਹਰ ਦੋ ਦੀ ਗਿਣਤੀਆਂ ਦੋ ਗਾਣਾ ਨਾਲ ਗਿਣਨੀਆਂ ਕੌਣ ਕੌਡਾਂ, ਦੋ ਕੌਡਾਂ ਮੁੱਲ ਫੁੱਟੀਆਂ ਨਹੀਂ ਪੈਂਦਾ ਉਹਨਾਂ ਪੁਰਖਾਂ ਦਾ।
ਜੇ ਸਾਥ ਰਖੀਐ ਦੀਜੈ ਰਲਾਏ।
ਜਿਹੜਾ ਖੋਟਾ ਰੁਪਈਆ ਜੇ ਉਹ ਖਰਿਆਂ ਦੇ ਸਾਥ ਰੱਖ ਦਈਏ ਤੇ ਵਿੱਚੇ ਹੀ ਖੋਟੇ ਨੂੰ ਨਾਲ ਰਲਾ ਛੱਡੀਏ।
ਜਾਂ ਪਰਖੀਐ ਖੋਟਾ ਹੋਏ ਜਾਏ।
ਜਦੋਂ ਰੁਪਿਆ ਨੂੰ ਪਰਖੀਏ ਖੋਟਾ ਰੁਪਈਆ ਖੋਟਾ ਹੀ ਹੋ ਜਾਂਦਾ ਹੈ, ਉਹ ਖਰਾ ਨਹੀਂ ਨਿਕਲਦਾ ਹੈ। ਇਸੇ ਪ੍ਰਕਾਰ
ਜੇ ਸਾਥ ਰਖੀਐ ਦੀਜੈ ਰਲਾਏ।
ਜੇ ਸਾਧ ਸੰਗਤ ਦੇ ਨਾਲ ਖੋਟੇ ਆਦਮੀ ਨੂੰ, ਜਿਹੜਾ ਚੋਰੀ ਕਰਨ ਵਾਲਾ, ਜਾਰੀ ਕਰਨ ਵਾਲਾ, ਮੰਦ ਕਰਮ ਕਰਨ ਵਾਲਾ ਹੈ, ਉਹਨੂੰ ਨਾਲ ਰੱਖ ਲਈਏ ਸੰਗਤ 'ਚ ਤੇ ਸੰਗਤ ਦਾ ਰੂਪ ਬਣਾ ਕੇ ਉਹਨੂੰ ਨਾਲ ਰਲਾ ਦਈਏ।
ਜਾਂ ਪਰਖੀਐ ਖੋਟਾ ਹੋਏ ਜਾਏ।
ਜਦੋਂ ਪਰਖੀਏ ਉਹਦਾ ਧਰਮ ਨਹੀਂ ਹੁੰਦਾ, ਉਹ ਧਰਮ ਤੋਂ ਹੀਣਾ ਪੁਰਖ ਹੁੰਦਾ, ਸਹਿ ਧਰਮ ਤੋਂ ਹੀਣਾ ਜਿਹੜਾ ਹੈ ਉਹ ਖੋਟਾ ਨਿਕਲਦਾ ਹੈ, ਉਹ ਅੰਦਰ ਬਕਾਰੀ ਨਿਕਲਦਾ ਹੈ, ਕਿਉਂ ਪਰਖਣ ਤੋਂ ਸੱਚਾ ਨਹੀਂ ਨਿਕਲਦਾ। ਮਹਾਰਾਜ ਕਹਿੰਦੇ ਹਨ
ਜੈਸਾ ਕਰੇ ਸੋ ਤੈਸਾ ਪਾਵੈ।
ਜਿਹੋ ਜਿਹਾ ਜੀਵ ਕਰਮ ਕਰਦਾ ਉਹੋ ਜਿਹਾ ਫਲ ਪਾਉਂਦਾ ਹੈ।
ਆਪ ਬੀਜ ਆਪੇ ਹੀ ਖਾਵੈ।
ਆਪ ਹੀ ਬੀਜ ਉਸ ਕਰਮ ਨੂੰ ਬੀਜਦਾ ਕਰਦਾ ਹੈ, ਉਸ ਕਰਮ ਦਾ ਕਾਰਨ ਰੂਪ ਵੀ ਆਪ ਹੈ, ਆਪ ਹੀ ਉਹਦਾ ਫਲ ਖਾਂਦਾ ਭੋਗਦਾ ਹੈ।
ਜੇ ਵਡਿਆਈਆ ਆਪੇ ਖਾਏ।
ਜੇ ਕਰਕੇ ਭਾਈ ਕੋਈ ਆਦਮੀ ਵਡਿਆਈਆਂ ਆਪਦੀਆਂ ਆਪੇ ਖਾਵੇ, ਕਹੇ ਕਿ ਮੈਂ ਜੀ ਬੜਾ ਸਿਆਣਾ ਹੈ, ਮੈਂ ਬੜਾ ਲਿਆਕਤ ਵਾਲਾ ਹੈ, ਮੇਰੇ ਜੈਸਾ ਕੋਈ ਸੰਤ ਨਹੀਂ, ਮੇਰੇ ਜੈਸਾ ਕੋਈ ਸਰਦਾਰ ਨਹੀਂ, ਮੇਰੇ ਜੈਸਾ ਕੋਈ ਰਹੀਸ ਨਹੀਂ, ਇਹ ਵਡਿਆਈਆਂ ਆਪ ਹੀ ਖਾਈ ਜਾਵੇ, ਮਾਰੀ ਜਾਵੇ।
ਜੇਹੀ ਸੁਰਤ ਤੇਹੈ ਰਾਹ ਜਾਏ।
ਆਪ ਵਡਿਆਈ ਆਪ ਦੀ ਕਰਨੀ, ਆਪ ਵਡਿਆਈਆਂ ਖਾਣੀਆਂ ਉਹਨਾਂ ਨੇ। ਇਸ ਪ੍ਰਕਾਰ
ਜੇਹੀ ਸੁਰਤ ਤੇਹੈ ਰਾਹ ਜਾਏ।
ਜਿਹੀ ਜੀ ਕਿਸੇ ਦੀ ਸੁਰਤ ਗਿਆਤ ਹੁੰਦੀ ਹੈ, ਉਹੇ ਜਿਹੇ ਰਾਹ 'ਚ ਚਲਿਆ ਜਾਂਦਾ। ਜਿਹੀ ਜੀ ਕਿਸੇ ਦੀ ਸੁਰਤ ਹੈ, ਜਿਹਦੀ ਚੋਰੀ ਸੁਰਤ ਹੈ, ਉਹ ਚੋਰੀ ਵਾਲੇ ਕੰਮਾਂ 'ਚ ਹੀ ਜਾ ਪੈਂਦਾ, ਉਹਨਾਂ ਜੂਨਾਂ 'ਚ ਹੀ ਜਾ ਪੈਂਦਾ ਹੈ। ਇਸੇ ਪ੍ਰਕਾਰ ਜਿਹੀ ਜੀ ਸੁਰਤ ਹੈ, ਉਹੇ ਜਿਹੇ ਜੂਨ ਦੇ ਰਾਹ 'ਚ ਜਾ ਪੈਂਦਾ। ਸੁਰਤ ਗਿਆਤ ਹੈ ਜਿਹੀ ਜੀ, ਜਿਹੀ ਜੀ ਸੋ ਭਲੀ ਪ੍ਰਕਾਰ ਜਿਸ ਕੰਮ 'ਚ ਪ੍ਰੀਤੀ ਹੈ, ਉਹੇ ਜਿਹੇ ਰਾਹ 'ਚੋਂ ਤੁਰ ਪੈਂਦਾ ਜਾਂਦਾ ਹੈ।
ਜੇ ਸੋ ਕੂੜੀਆ ਕੂੜ ਕਬਾੜ।
ਸਾਧ ਸੰਗਤ ਜੀ, ਚਾਰ ਪ੍ਰਕਾਰ ਦੇ ਚੋਰ ਮੰਨੇ ਹੈ। ਇੱਕ ਤਾਂ ਚੋਰ ਹੈ ਧਨ ਦੇ, ਇੱਕ ਚੋਰ ਹੈ ਸਾਧ ਸੰਗਤ ਜੀ ਕਵਿਤਾ ਦੇ, ਜਿਵੇਂ ਕਵੀਆਂ ਦੇ ਚੋਰ ਹੁੰਦੇ ਹੈ, ਦੂਏ ਦੀ ਕਵਿਤਾ ਚੁਰਾ ਲੈਣੀ ਤੇ ਆਪਦਾ ਨਾਮ ਵਿੱਚ ਪਾ ਦੇਣਾ, ਇਹ ਚੋਰ ਕਵੀ ਹੁੰਦੇ ਹੈ। ਅਤੇ ਇੱਕ ਇਹੋ ਜਿਹੇ ਚੋਰ ਹੈ ਜਿਹੜੇ ਆਪਣੇ ਗੁਨਾਹਾਂ ਨੂੰ ਲੁਕੋ ਕੇ ਰੱਖਦੇ ਆ। ਭਜੰਗੀਆ ਪੋਥੀ ਥੱਲੇ ਰੱਖ ਕੇ ਵੀ ਤੇ ਮੱਥਾ ਟੇਕਿਆ ਸੀ, ਦਰੀ ਦੇ ਉੱਤੇ ਪੋਥੀ ਲੱਗੀ ਸੀ, ਅੱਗੇ ਵਾਸਤੇ ਉਹ ਪੋਥੀ ਨਹੀਂ ਰੱਖਣੀ ਅਦਬ ਦੇ ਨਾਲ, ਪੋਥੀ ਰੁਮਾਲਾਂ ਤੇ ਰੱਖ ਕੇ ਮੱਥਾ ਟੇਕਿਆ ਕਰ, ਜਾਂ ਉੱਚੀ ਹੱਥ 'ਚ ਰੱਖ ਕੇ ਸੁਣ ਲਿਆ ਕਿ ਨਹੀਂ ਤੈਂ, ਅੱਗੇ ਵਾਸਤੇ ਥੱਲੇ ਨਾ ਲੱਗੇ ਦਰੀ ਤੇ ਜਿੱਥੇ ਪੈਰ ਰੱਖੀਦੇ ਆ। ਇਹ ਮਨਜੀਤ ਸਿੰਘ ਤੇਰਾ ਨਾਂ ਹੈ।
ਜੇ ਸੋ ਕੂੜੀਆ ਕੂੜ ਕਬਾੜ।
ਇਹ ਕਹਿੰਦੇ ਹਨ ਜੇ ਸੌ ਕੂੜੀਆ ਕੂੜ ਕੁਵਾਰ, ਇੱਕ ਹੈ ਤਾਂ ਆਦਮੀ ਮਨ ਦਾ ਚੋਰ, ਆਪਦੇ ਔਗਣ ਕੀਤਿਆਂ ਨੂੰ ਮਨ 'ਚ ਲੁਕੋ ਕੇ ਰੱਖਣਾ, ਕਿਸੇ ਨੂੰ ਪੁੱਛਣਾ ਵੀ ਕੀ ਹਾਲਤ ਹੈ, ਮੈਂ ਤਾਂ ਤਿਆਰ ਬਰ ਤਿਆਰ ਹੋਇਆ, ਭਾਵੇਂ ਕੁਰਹਿਤੀਆ ਹੋਵੇ, ਬੱਜਰ ਕੁਰਹਿਤਾਂ ਕਰਨ ਵਾਲਾ ਹੋਵੇ, ਫੇਰ ਕਹਿਣਾ ਜੀ ਮੈਂ ਤਾਂ ਤਿਆਰ ਬਰ ਤਿਆਰ ਹਾਂ, ਪੰਜਾਂ ਪਿਆਰਿਆਂ 'ਚ ਲੱਗ ਜਾਣਾ। ਉਸੇ ਪ੍ਰਕਾਰ ਜਦੋਂ ਕੋਈ ਲੋੜ ਪਵੇ ਉੱਥੋਂ ਕਹਿਣਾ ਮੈਂ ਤਿਆਰ ਬਰ ਤਿਆਰ ਹਾਂ। ਇਹ ਮਨ ਦੀ ਚੋਰੀ ਹੈ, ਮਨ 'ਚ ਲੁਕੋ ਕੇ ਆਪਣੇ ਗੁਨਾਹਾਂ ਨੂੰ ਰੱਖਣਾ। ਸੰਗਤ ਚੋਂ ਜਿਹੜਾ ਇੱਥੇ ਨਾ ਬਖਸ਼ਾਊਗਾ ਉਹਦੇ ਕਿਤੇ ਨਹੀਂ ਬਖਸ਼ੇ ਜਾਣ। ਕਈਆਂ ਆਦਮੀਆਂ ਨੇ ਆਪਣੀਆਂ ਲੜਕੀਆਂ ਦੇ, ਭੈਣਾਂ ਦੇ ਪੈਸੇ ਲਏ ਸੀ, ਜਦੋਂ ਇਹ ਗੁਰੂ ਸਾਹਿਬ ਦਾ ਸ਼ਬਦ ਸੁਣਿਆ, ਉਹਨਾਂ ਨੂੰ ਦੀਵਾਨ ਵਿੱਚ ਆ ਕੇ 700-700 ਰੁਪਈਆ ਜਿਹਨਾਂ ਲਿਆ ਸੀ, ਝੋਲੀ 'ਚ ਲੜਕੀ ਦੇ ਪਾ ਕੇ ਮਾਫੀਆਂ ਲਈਆਂ, ਕਾਲੇ ਮੂੰਹ ਕਰਨ ਤੱਕ ਗਏ ਵੀ ਸਾਨੂੰ ਬਖਸ਼ ਲਓ ਜਿਵੇਂ ਬਖਸ਼ੇ ਜਾਈਏ। ਕਿਉਂ ਗੁਰੂ ਸਾਹਿਬ ਬਖਸ਼ ਦਿੰਦੇ ਹੈ ਜਿਹੜਾ ਸੰਗਤ 'ਚ ਬਖਸ਼ਾ ਲਵੇ, ਆਪਣੇ ਔਗਣਾਂ ਨੂੰ ਛੱਡ ਦੇਵੇ। ਅਤੇ ਇਸ ਪ੍ਰਕਾਰ ਇਹ ਮਨ ਦੀ ਚੋਰੀ ਹੈ। ਇੱਕ ਹੈ ਸਾਧ ਸੰਗਤ ਜੀ ਨਾਮ ਵੱਲੋਂ ਚੋਰ, ਜਿਨ੍ਹਾਂ ਬਾਬਤ ਕਹਤੇ ਤਸਕਰ ਜੋ ਨਾਮ ਨਾ ਲਵੇ ਬਾਸੇ ਕੋਟ ਪੰਚਾਸਾ। ਇਹ ਚਾਰੇ ਪ੍ਰਕਾਰ ਦੇ ਚੋਰਾਂ ਦੀ ਹਾਲਤ ਉੱਥੇ ਦੱਸੀ ਹੈ।
ਜੇ ਸੋ ਕੂੜੀਆ ਕੂੜ ਕਬਾੜ।
ਜੇ ਭਾਈ ਸੈਂਕੜੇ ਆਦਮੀ ਕੂੜ ਝੂਠ ਬੋਲਣ ਵਾਲਾ ਹੋਵੇ ਤੇ ਕਵਾੜੀਆਂ ਗੱਪਾਂ ਮਾਰਨ ਵਾਲਾ ਹੋਵੇ, ਇਸ ਕੂੜੀਆਂ ਝੂਠੀਆਂ ਤੂਹਮਤਾਂ ਲਾਉਣ ਵਾਲਾ ਹੋਵੇ ਕਿਸੇ ਨੂੰ, ਇਸ ਕੂੜੀਆਂ ਪਹਿਨਾਮੀਆਂ ਛਪਾਬਾਜ਼ੀਆਂ ਕਰਨ ਵਾਲਾ ਹੋਵੇ ਅਤੇ ਕੂੜ ਝੂਠ ਕਰਕੇ ਕਵਾੜ ਗੱਪਾਂ ਮਾਰਨ ਵਾਲਾ ਹੋਵੇ, ਉਹ ਫੇਰ ਵੀ ਸੈਂਕੜੇ ਕੂੜੀਆਂ ਕਰਤੂਤਾਂ ਕਰਨ ਵਾਲਾ ਝੂਠਾ ਹੀ ਰਹਿੰਦਾ ਹੈ। ਸੈਂਕੜੇ ਝੂਠ ਬੋਲ ਕੇ ਕਵਾੜ ਗੱਪਾਂ ਮਾਰਨ ਵਾਲਾ ਗੱਪੀ ਰਹਿੰਦਾ
ਭਾਵੈ ਸਭ ਆਖੂ ਸੰਸਾਰ।
ਭਾਵੇਂ ਸਾਰੇ ਸੰਸਾਰ ਨੂੰ ਚੰਗਾ ਚੰਗਾ ਕਹੀ ਜਾਵੇ, ਫੇਰ ਉਹ ਚੰਗਾ ਨਹੀਂ ਹੁੰਦਾ। ਇਸ ਪ੍ਰਕਾਰ ਇੱਕ ਸਤੀ ਸੀ ਸਾਧ ਸੰਗਤ ਜੀ, ਆਪਣੇ ਆਪ ਨੂੰ ਕਹਾਉਂਦੀ, ਉਹ ਲੜਕੀ ਨੂੰ ਸ਼ਾਦੀ ਨਹੀਂ ਸੀ ਕਰਾਈ, ਉਹਦੀ ਸਾਰੇ ਦੁਨੀਆ 'ਚ ਜਸ ਸੀ। ਜਿਸ ਵੇਲੇ ਮਰਨ ਲੱਗੀ ਉਸ ਨੇ ਕਿਹਾ ਕਿ ਲੜਕੀਆਂ ਕੁਆਰੀਆਂ ਨਾ ਕਦੇ ਰੱਖਿਆ ਕਰੋ, ਇਹਨਾਂ ਨੂੰ ਵਿਆਹ ਦਿਆ ਕਰੋ। ਅਕੇ ਮੇਰੀ ਦੇਖੋ ਨਾ ਵਡਿਆਈ ਹੈ ਨਾ, ਤੁਸੀਂ ਮੇਰੀ ਕਰਦੇ ਹੋ, ਇਹ ਚਲਿੱਤਰਾਂ 'ਚ ਪ੍ਰਸੰਗ ਆਉਂਦਾ ਹੈ। ਤੁਸੀਂ ਮੇਰੇ ਹੁਣ ਮਰੀ ਤੋਂ ਬਾਅਦ ਇਹ ਮੇਰੇ ਘਰ ਦੇ ਚਾਰ ਖੂੰਜੇ ਪੱਟ ਕੇ ਵੇਖਿਓ। ਜਦੋਂ ਚਾਰ ਖੂੰਜੇ ਪੱਟ ਕੇ ਵੇਖੇ, ਚਾਰ ਕਰੰਗ ਬੱਚਿਆਂ ਦੇ ਨਿਕਲੇ। ਇਸ ਪ੍ਰਕਾਰ ਆਪਦੇ ਪੇਟ 'ਚੋਂ ਬੱਚੇ ਉਹ ਕਢਾਉਂਦੀ ਰਹੀ ਤੇ ਵਿਭਚਾਰ ਕਰਦੀ ਰਹੀ, ਇੱਜ਼ਤ ਚੰਗੀ ਬਣਾਈ ਸੀ ਲੋਕਾਂ ਵਿੱਚ। ਇਸ ਪ੍ਰਕਾਰ ਦੇ ਔਗਣ ਕਰਨ ਵਾਲਾ ਮਹਾਰਾਜ ਸਾਹਿਬ ਕਹਿੰਦੇ ਭਾਵੇਂ ਸਾਰਾ ਸੰਸਾਰ ਚੰਗਾ ਕਹੀ ਜਾਵੇ, ਔਗਣ ਵਾਲਾ ਔਗਣੀ ਹੁੰਦਾ ਹੈ।
ਤੁਧ ਭਾਵੈ ਅੱਧੀ ਪਰਵਾਣ।
ਹੇ ਪਰਮੇਸ਼ਰ ਮਹਾਰਾਜ, ਜੇ ਤੈਨੂੰ ਭਾ ਜਾਵੇ ਤਾਂ ਅੱਧੀ ਉਮਰ ਭਾਵੇਂ ਹੋਵੇ, ਜਵਾਨੀ ਜੀ ਭਾਵੇਂ ਮਰ ਜਾਈਏ, ਤਾਂ ਵੀ ਪ੍ਰਮਾਣ ਨੀਕ ਹੈ। ਪਰ ਤੇਰੇ ਭਾਉਣ ਵਾਲੀ ਕਰਤੂਤ ਹੋਵੇ, ਜੀਵਨ ਚੰਗਾ ਹੋਵੇ, ਜੇ ਤੈਨੂੰ ਭਾਵੇ ਅੱਧੀ ਭਾਵੇਂ ਅਕਲ ਹੋਵੇ ਸਾਨੂੰ ਦੁਨੀਆ ਨਾਲੋਂ, ਉਹ ਵੀ ਪ੍ਰਮਾਣ ਨੀਕ ਹੈ। ਜੇ ਤੈਨੂੰ ਭਾ ਜਾਵੇ ਸੱਚੇ ਪਾਤਸ਼ਾਹ, ਅੱਧੀ ਪਰਾ ਲਾਓ ਭਾਵੇਂ ਸਾਨੂੰ ਦੁਨੀਆ ਨਾਲੋਂ ਥੋੜੀ ਗਰੀਬੀ ਨਾਲ ਗੁਜ਼ਾਰਾ ਕਰਨ ਵਾਲੇ ਹੋਈਏ, ਅਤੀ ਬੁੱਧੀ ਤੋਂ ਭਾਵੇਂ ਰਹਿਤ, ਦੁਨੀਆ ਦੀ ਨਿਗਾਹ 'ਚ ਬੁੱਧ ਤੋਂ ਰਹਿਤ ਹੀ ਹੋਈਏ, ਫਿਰ ਵੀ ਤੈਨੂੰ ਭਾ ਜਾਈਏ ਜੇ ਅਸੀਂ ਮਹਾਰਾਜ ਪ੍ਰਮਾਣ ਨੀਕ ਸਮਝਦੇ ਹਾਂ।
ਨਾਨਕ ਜਾਣੈ,
ਅੱਧੀ ਵਿੱਦਿਆ ਹੋਵੇ, ਅੱਧੀ ਸਮਝ ਹੋਵੇ ਭਾਵੇਂ ਸਾਨੂੰ।
ਨਾਨਕ ਜਾਣੈ ਜਾਣ ਸੁਜਾਨ।
ਮਹਾਰਾਜ ਸਾਹਿਬ ਕਹਿੰਦੇ, ਅੰਤ Guru_Nanak_Dev ਜੀ ਕਹਿੰਦੇ, ਜੋ ਅੰਤਰਜਾਮੀ ਵਾਹਿਗੁਰੂ ਹੈ ਉਹ ਸੁਜਾਨ ਅੰਤਰਜਾਮੀ ਹੈ, ਉਹ ਸਾਰਿਆਂ ਦੀਆਂ ਕਰਤੂਤਾਂ ਨੂੰ ਜਾਣਦਾ ਹੈ। ਉਸ ਪਰਮੇਸ਼ਰ ਨੂੰ ਜਿਹੜਾ ਸੁਜਾਨ ਅੰਤਰਜਾਮੀ ਜਾਣਨਾ ਨਾ, ਇਹ ਗਿਆਨ ਹੋਣਾ ਚਾਹੀਦਾ। ਜਿਸ ਨੂੰ ਗਿਆਨ ਹੈ ਕਿ ਗੁਰੂ ਸਾਹਿਬ ਸਭ ਸੁਣਦਾ ਸਭ ਵੇਖਦਾ, ਕਿ ਮੁੱਕਰ ਪਿਆ ਜਾਏ, ਉਹ ਪਰਮੇਸ਼ਰ ਇਹੋ ਜਿਹਾ ਸਮਰੱਥ ਹੈ, ਘਟ ਘਟ ਦੇ ਅੰਦਰ ਵੀ ਜਾਣਦਾ ਹੈ। ਜਿਹੜਾ ਇਉਂ ਜਾਣ ਲਵੇ ਉਹੀ ਭਾਈ ਚਤਰ ਹੈ ਸੰਸਾਰ ਅੰਦਰ ਵੀ।